ਮਾਰਕੀਟ ਕਮੇਟੀ ਮਾਤਾ ਰਾਣੀ ਰੋਡ ਡਾਬਾ ਵੱਲੋਂ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਦੀ ਯਾਦ ਵਿੱਚ ਅਤੁੱਟ ਲੰਗਰ ਲਗਾਇਆ ਗਿਆ। ਇਸ ਮੌਕੇ ਹਰਨੇਕ ਸਿੰਘ ਸੈਣੀ, ਹਰਬੰਸ ਸਿੰਘ ਲੱਕੀ, ਬਲਵੰਤ ਸਿੰਘ, ਨਰਿੰਦਰ ਸਿੰਘ New Zealand, Manjinder Singh New Zealand, Ashok Bagga, Bablu, Gurditta, Ghai ਸਾਹਿਬ, ਇੰਦਰਜੀਤ ਉੱਪਲ, ਮਿੰਟੂ, ਰੂਬੀ ਲੋਟੇ ਕੌਂਸਲਰ ਆਦਿ ਮੌਜੂਦ ਸਨ। ਕੈਮਰਾਮੈਨ ਗੁਰਪਾਲ ਸਿੰਘ ਦੇ ਨਾਲ ਮਨਿੰਦਰ ਸਿੰਘ ਦੀ Lehar Punjab 24 ਤੋਂ ਇਹ ਰਿਪੋਰਟ।
ਬੁਲਾਈ ਕੀ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦੇ ਮਹਾਨ ਸ਼ਹੀਦੀ ਦਿਵਸ ਸਮਰਪਿਤ ਅੱਜ ਲੁਧਿਆਣੇ ਦੇ ਵਿੱਚ ਇੱਕ ਲੰਗਰ ਲਗਾਇਆ ਗਿਆ ਆ। ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਔਰ ਇੱਥੋਂ ਦੇ ਇਲਾਕੇ ਦੀ ਸਾਰੀ ਜਾਣਕਾਰੀ ਅਸੀਂ ਇਹਨਾਂ ਨਾਲ ਸਾਂਝੀ ਕਰਾਂਗੇ। ਬੁਲਾਈ ਕੀ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਮ ਦੱਸ ਕੇ ਔਰ ਅੱਜ ਜੋ ਇੱਥੇ ਲੰਗਰ ਲਗਾਇਆ ਗਿਆ ਜੀ, ਉਹਨਾਂ ਬਾਰੇ ਦੱਸ ਦਿਓ।
ਦਾਸ ਹਰਨੇਕ ਸਿੰਘ ਜੀ ਸੈਣੀ ਅਤੇ ਮੇਰੇ ਸਾਥੀ ਹਰਜਿੰਦਰ ਸਿੰਘ ਮਾਨ ਔਰ ਮੇਰੇ ਸਮੂਹ ਇਲਾਕਾ ਨਿਵਾਸੀ ਜਿਹੜੇ ਸੱਜਣ ਮਿੱਤਰ ਸਾਰੇ ਖੜ੍ਹੇ ਆ। ਸਾਡੀ ਇਹ ਮਾਰਕੀਟ ਕਮੇਟੀ ਮਾਤਾ ਰਾਣੀ ਰੋਡ ਨਿਊ ਅਮਰਨਗਰ ਅਤੇ ਸਮੂਹ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ 11ਵਾਂ ਜਿਹੜਾ ਲੰਗਰ ਆ, ਇਹ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਜੋੜ ਮੇਲ ਨੂੰ ਸਮਰਪਿਤ ਇਹ ਲੰਗਰ ਲਗਾਇਆ ਜਾਂਦਾ। ਇਹ ਜਿਹੜਾ ਲੰਗਰ ਆ, 11ਵਾਂ ਲੰਗਰ ਆ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲਗਾਇਆ ਗਿਆ। ਬਹੁਤ ਬਹੁਤ ਧੰਨਵਾਦ ਆ ਸੰਗਤਾਂ ਦਾ।
ਇਹ ਕਿੰਨੇ ਕੁ ਦਿਨ ਤੋਂ ਤੁਹਾਡਾ ਲੰਗਰ ਸਟਾਰਟ ਹੋ ਜਾਂਦਾ ਤੇ ਕਿੰਨੇ ਦਿਨ ਤੱਕ ਤੁਹਾਡਾ ਲੰਗਰ ਚੱਲਦਾ ਜੀ ਇੱਥੇ?
ਇਹ ਲੰਗਰ ਜੀ ਸਾਡਾ ਸਵੇਰੇ 9, 9:30 ਤੋਂ ਲੈ ਕੇ ਰਾਤ ਦੇ 10, 10:30 ਵਜੇ ਤੱਕ ਇਹ ਚੱਲਦਾ ਜੀ ਲੰਗਰ।
ਆਈਆਂ ਹੋਈਆਂ ਸੰਗਤਾਂ ਵਾਸਤੇ ਲੰਗਰ ਦੇ ਵਿੱਚ ਕੀ ਕੀ ਤਿਆਰ ਕੀਤਾ ਗਿਆ ਜੀ ਤੁਹਾਡੇ ਵੱਲੋਂ?
ਲੰਗਰ ਦੇ ਵਿੱਚ ਜੀ ਅਸੀਂ ਸ਼ਹੀਦੀ ਜੋੜ ਮੇਲ ਨੂੰ ਸਮਰਪਿਤ ਜਿਹੜਾ ਕਿ ਸਾਦਾ ਹੀ ਖਾਣਾ ਤਿਆਰ ਕਰੀਦਾ, ਜਿਹਦੇ ਵਿੱਚ ਅਸੀਂ ਦਾਲ ਅਤੇ ਸਬਜ਼ੀ, ਜਿਹਦੇ ਵਿੱਚ ਆਪਾਂ ਚਲੋ ਮਿਕਸ ਸਬਜ਼ੀ ਕਹਿ ਦਿੰਦੇ ਹਾਂ, ਜਿਹਦੇ ਵਿੱਚ ਗਾਜਰਾਂ, ਮਟਰ ਅਤੇ ਗੋਭੀ ਦੀ ਸਬਜ਼ੀ, ਇਹ ਮਿਕਸ ਤਿਆਰ ਕਰਕੇ ਨਾਲ ਪ੍ਰਸ਼ਾਦਾ ਅਤੇ ਨਾਲ ਚਾਹ ਦਾ ਲੰਗਰ ਚਲਾਉਂਦੇ ਹਾਂ ਜੀ।
ਨੌਜਵਾਨ ਪੀੜ੍ਹੀ ਜੋ ਇਸ ਟਾਈਮ ਨਸ਼ਿਆਂ ਦੇ ਵਿੱਚ ਜਾ ਰਹੀ ਆ, ਉਹਨਾਂ ਨੂੰ ਤੁਸੀਂ ਕੀ ਬੇਨਤੀ ਕਰਨਾ ਚਾਹੁੰਦੇ ਹੋ?
ਉਹਨਾਂ ਨੂੰ ਬੇਨਤੀ ਮੈਂ ਇਹੀ ਕਰਨਾ ਚਾਹੁੰਦਾ ਜੀ, ਛੋਟੇ ਸਾਹਿਬਜ਼ਾਦਿਆਂ ਦੀ ਉਹਨਾਂ ਨੇ ਫਿਲਮ ਵੀ ਦੇਖੀ ਹੋਊਗੀ, ਜੇ ਨਹੀਂ ਦੇਖੀ ਦੁਬਾਰਾ ਫਿਲਮ ਨੂੰ ਦੇਖਣ, ਉਹ ਦੇਖਣ ਤੋਂ ਉਪਰੰਤ ਸਰਹੰਦ ਜਾ ਕੇ ਦਰਸ਼ਨ ਕਰਨ ਉਹਨਾਂ ਨਿਆਂ ਦੇ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਜਿੰਦਾ ਹੀ ਦੀਵਾਰਾਂ ਵਿੱਚ ਚਿਣਿਆ ਗਿਆ। ਉਸ ਸ਼ਹੀਦੀ ਨੂੰ ਮੁੱਖ ਰੱਖਦੇ ਹੋਏ ਮੈਂ ਇਹਨਾਂ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਆਪਣੇ ਵਾਲਾਂ ਦੀ ਕਟਿੰਗ ਨਾ ਕਰਾਉਣ, ਦਾੜ੍ਹੀ ਕਟਿੰਗ ਨਾ ਕਰਾਉਣ, ਗੁਰੂ ਸਿੱਖੀ ਵੱਲ ਨੂੰ ਜਾਣ। ਮਹਾਰਾਜ ਉਹਨਾਂ ਨੂੰ ਨਿਮੱਤ ਬਖਸ਼ੇ, ਜਿਹੜਾ ਕਿ ਸਿੱਖੀ ਦੀ ਜਿਹੜੀ ਆਪਾਂ ਨੂੰ ਬਹੁਤ ਹੀ ਕੁਛ ਢਾਹ ਲੱਗ ਰਹੀ ਆ, ਉਹ ਢਾਹ ਜਿਹੜੀ ਆਪਾਂ ਉਠਾਉਣ ਵਾਸਤੇ ਆਪਾਂ ਸਾਰੇ ਹੀ ਜੰਗ, ਮੈਂ ਮੁੰਡਿਆਂ ਨੂੰ ਬੇਨਤੀ ਕਰਦਾ, ਭੈਣਾਂ ਭਰਾਵਾਂ ਨੂੰ, ਸਾਰਿਆਂ ਨੂੰ ਵੀ ਸਿੱਖੀ ਵੱਲ ਨੂੰ ਆਉਣ, ਦਾੜ੍ਹੀ ਅਤੇ ਕੇਸ ਕਤਲ ਨਾ ਕਰਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੀ ਸੰਗਤ ਵੱਲੋਂ ਕਿੰਨਾ ਕੁ ਸਹਿਯੋਗ ਮਿਲ ਰਿਹਾ ਜੀ ਇੱਥੇ?
ਸੰਗਤ ਵੱਲੋਂ ਜੀ ਜਿਹੜਾ ਸੋਚਿਆ ਨਹੀਂ ਉਹ ਤੋਂ ਉੱਪਰ ਸਹਿਯੋਗ ਮਿਲਦਾ ਹਰੇਕ ਸਾਲ ਜੀ। ਅਸੀਂ ਜਦੋਂ ਲੰਗਰ ਸਟਾਰਟ ਕਰਿਆ ਸੀਗਾ, ਇਹ ਤਕਰੀਬਨ ਪਹਿਲਾਂ ਚਾਹ ਤੇ ਬ੍ਰੈਡ ਪਕੌੜੇ ਦਾ ਕਰਿਆ ਸੀਗਾ। 8 ਅਸੀਂ ਲੰਗਰ ਜਿਹੜੇ ਆ ਚਾਹ ਤੇ ਬ੍ਰੈਡ ਪਕੌੜੇ ਦੇ ਲਗਾਏ ਆ। ਉਸ ਤੋਂ ਬਾਅਦ 3 ਲੰਗਰ ਜਿਹੜੇ ਸਾਡੇ ਇਹ ਪ੍ਰਸ਼ਾਦੇ ਦਾ ਅਸੀਂ ਸ਼ੁਰੂ ਕਰੇ ਆ, ਜਿਹਦੇ ਵਿੱਚ ਕੀ ਅਸੀਂ ਸੋਚਿਆ ਸੀ ਵੀ 2.5 ਤੋਂ 3 ਕੁਇੰਟਲ ਆਟਾ, ਪਰ ਮਹਾਰਾਜ ਦੀ ਇਹੋ ਜਿਹੀ ਕਿਰਪਾ ਹੁੰਦੀ ਹੈ ਛੋਟੇ ਸਾਹਿਬਜ਼ਾਦਿਆਂ ਨੂੰ ਮੁੱਖ ਰੱਖਦੇ ਹੋਏ ਮਾਤਾ ਗੁਜਰ ਕੌਰ ਨੂੰ, ਇਹ 5 ਕੁਇੰਟਲ ਤੋਂ ਉੱਪਰ ਆਟਾ ਸਾਡੇ ਕੋਲ ਜਿਹੜਾ ਐਤਕੀ ਇਸ ਸਾਲ ਇਕੱਠਾ ਹੋਇਆ। ਔਰ ਜਿਹੜੀ ਸਬਜ਼ੀ ਹੈ ਘੱਟ ਤੋਂ ਘੱਟ 4.5 ਤੋਂ 5 ਕੁਇੰਟਲ ਸਬਜ਼ੀ ਅਤੇ 1 ਕੁਇੰਟਲ ਦਾਲ ਦਾ ਜਿਹੜਾ ਲੰਗਰ ਅਸੀਂ ਪ੍ਰੈਜ਼ੈਂਟ ਅੱਜ ਚਲਾ ਰਹੇ ਹਾਂ।
ਜਿਹੜੀਆਂ ਆਈਆਂ ਲੋਕਲ ਸੰਗਤਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਇਹੀ ਅਪੀਲ ਕਰਨਾ ਚਾਹੁੰਦਾ ਜੀ, ਰਲ ਮਿਲ ਕੇ ਸੰਗਤਾਂ ਜਿਹੜੀਆਂ ਸ਼ਹੀਦਾਂ ਦੇ ਦਿਨ ਮਨਾਓ। ਜਿਹੜੇ ਜਿਹੜੇ ਵੀ ਤੁਸੀਂ ਧਰਮ ਨੂੰ ਮੰਨਦੇ ਆ, ਚਾਹੇ ਉਹ ਮੁਸਲਮਾਨ, ਚਾਹੇ ਉਹ ਹਿੰਦੂ ਆ, ਚਾਹੇ ਉਹ ਸਿੱਖ ਆ, ਜਿਹੜੇ ਵੀ ਧਰਮ ਦੇ ਵਿੱਚ ਹੈਗੇ ਆ, ਆਪਣੇ ਧਰਮ ਨੂੰ ਮੁੱਖ ਰੱਖਦੇ ਹੋਏ ਹਰੇਕ ਧਰਮ ਨੂੰ ਆਪਣੇ ਸ਼ਰਧਾ ਦੇ ਭਾਵਨਾਵਾਂ ਨਾਲ ਮਨਾਉਣਾ ਚਾਹੀਦਾ, ਸਰਬੱਤ ਦਾ ਭਲਾ ਮੰਗਣਾ ਚਾਹੀਦਾ।
ਫਤਿਹ ਸਾਂਝ ਪਾਦੀ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਸ ਇਲਾਕੇ ਦੇ ਕੌਂਸਲਰ ਸਾਡੇ ਨਾਲ ਮੌਜੂਦ ਨੇ, ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅੱਜ ਜੋ ਸ਼ਹੀਦੀ ਦਿਹਾੜੇ ਬਾਬਾ ਜੀ ਦੇ ਮਨਾਏ ਜਾ ਰਹੇ ਨੇ, ਇਹਦੇ ਸੰਬੰਧ ਵਿੱਚ ਕੀ ਬੇਨਤੀ ਕਰਨਾ ਚਾਹੁੰਦੇ ਹੋ ਸੰਗਤ?
ਸ਼ਹੀਦੀ ਦਿਹਾੜੇ ਬੇਨਤੀ ਇਹ ਹੈ ਜੀ, ਜੋ ਸਾਡੇ ਗੁਰੂ ਸਾਹਿਬ ਨੇ ਪੰਜਵੇਂ ਪਾਤਸ਼ਾਹ ਤੋਂ ਇਹ ਸ਼ਹੀਦੀਆਂ ਦਾ ਯੋਗਦਾਨ ਚੱਲਿਆ, ਗੁਰੂ ਅਰਜਨ ਦੇਵ ਮਹਾਰਾਜ, ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ, ਬਾਅਦ ਦੇ ਵਿੱਚ ਸਾਡੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ, ਇਹਨਾਂ ਦੀਆਂ ਜਿਹੜੀਆਂ ਸ਼ਹੀਦੀਆਂ ਨੇ ਉਹਦਾ ਤਾਂ ਅਸੀਂ ਜਿੰਨਾ ਸ਼ੁਕਰਾਨਾ ਗੁਰੂ ਸਾਹਿਬ ਦਾ ਕਰ ਲਈਏ, ਅਸੀਂ ਕਰੋੜਾਂ ਜਨਮ ਲੈ ਕੇ ਵੀ ਸ਼ੁਕਰਾਨਾ ਨਹੀਂ ਕਰ ਸਕਦੇ। ਮੇਰੀ ਬੇਨਤੀ ਹੈ, ਜਿਹੜਾ ਅਸੀਂ ਇਹਨਾਂ ਦਿਨਾਂ ਦੇ ਵਿੱਚ ਇਹਨਾਂ ਨੂੰ ਯਾਦ ਕਰਦੇ ਹਾਂ, ਕਹਿੰਦੇ ਹਾਂ ਵੀ ਇੱਕ ਹਫ਼ਤਾ ਜਿਹੜਾ ਹੈਗਾ ਅਸੀਂ ਇਹਨਾਂ ਨੂੰ ਦੇ ਦਈਏ। ਮੇਰੀ ਬੇਨਤੀ ਸਾਰਿਆਂ ਦੇ ਚਰਨਾਂ ਦੇ ਵਿੱਚ ਇਹੀ ਆ, ਇੱਕ ਹਫ਼ਤਾ ਨਹੀਂ, ਅਸੀਂ ਜ਼ਿਆਦਾ ਨਹੀਂ ਮੈਂ ਬੇਨਤੀ ਕਰੂੰ, ਮੈਂ ਸਿਰਫ ਤੇ ਸਿਰਫ 10 ਮਿੰਟ ਕਹਿਣਾ, ਰੋਜ਼ ਅਸੀਂ ਇਹਨਾਂ ਦੇ ਨਿਮਿਤ ਕੱਢ ਦਈਏ ਤਾਂ ਅਸੀਂ ਸਮਝਾਂਗੇ ਜਿਹੜੀਆਂ ਇਹਨਾਂ ਨੇ ਸਾਡੇ ਵਾਸਤੇ ਕੁਰਬਾਨੀ ਦਿੱਤੀਆਂ, ਅਸੀਂ ਗੁਰੂ ਸਾਹਿਬ ਦਾ ਇੱਕ ਕਣ ਮਾਤਰ ਵੀ ਕਿਤੇ ਹੀ ਕਰਜ਼ਾ ਮੋੜ ਸਕੀਏ।
ਜਿਹੜੇ ਨੌਜਵਾਨ ਪੀੜ੍ਹੀ ਨਸ਼ਿਆਂ ਦੇ ਵਿੱਚ ਜਾ ਰਹੀ ਹੈ, ਇਹਨਾਂ ਨੂੰ ਆਪਣੇ ਇਲਾਕੇ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਨੌਜਵਾਨਾਂ ਨੂੰ?
ਨੌਜਵਾਨ ਪੀੜ੍ਹੀ ਜਿਹੜੀ ਸਾਡੀ ਨਸ਼ਿਆਂ ਦੇ ਵਿੱਚ ਆ, ਜੇ ਅਸੀਂ ਅੱਜ ਜਾ ਕੇ ਜਿਵੇਂ ਹੁਣ ਗੁਰੂ ਸਾਹਿਬ ਦੀ ਕਿਰਪਾ ਸਦਕਾ ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ, ਉੱਥੇ ਦੇਖਦੇ ਹਾਂ ਨਸ਼ਿਆਂ ਦੀ ਦਲਦਲ ਦੇ ਵਿੱਚ ਜ਼ਰੂਰ ਫਸੇ ਹੋਏ ਆ, ਪਰ ਜੇ ਉਹ ਦੇਖੀਏ ਗੁਰੂ ਦੀ ਐਡੀ ਕਿਰਪਾ ਤਾਂ ਜਿੱਥੇ ਤੁਸੀਂ ਜਾਓ ਤਾਂ ਉਹਦਾ ਸਿੰਘ ਹੀ ਨਜ਼ਰ ਆਉਂਦਾ। ਅਤੇ ਜਿਨ੍ਹਾਂ ਨੇ ਇਹ ਮਾੜੀ ਲੱਤ ਲਾਈ ਆ, ਜ਼ਰੂਰ ਲੱਗੀ ਹੋਈ ਆ, ਪਰ ਉਹ ਆਪਣੇ ਘਰ ਬਚਾ ਕੇ ਰੱਖਣ। ਗੁਰੂ ਕਿਰਪਾ ਕਰੇ ਜਿਹੜੇ ਸਾਡੇ ਸਿੰਘ ਵੀਰ ਭੈਣ ਭਰਾ ਇਸ ਮਾੜੇ ਪਾਸੇ ਤੁਰੇ ਨੇ, ਉਹਦੀ ਰਹਿਮਤ ਨਾਲ ਹੀ ਵਾਪਸ ਮੁੜਨੇ ਆ ਇਹ, ਅਦਰਵਾਈਜ਼ ਮੁੜਨ ਵਾਲਾ ਕੋਈ ਚਾਂਸ ਨਹੀਂ ਹੈਗਾ।
ਧੰਨਵਾਦ।